ਪੱਟ ਲੈਣਗੇ। ਹੋ ਲਾਉਂਦੇ ਨੇ ਸਕੀਮ ਮੁੰਡੇ ਮੋੜਾਂ ਉੱਤੇ ਬਹਿ ਕੇ ਤੇਰੇ ਗੋਰੇ ਰੰਗ ਦੀ।
ਜਦ ਸਾਲ ਦੋ ਹਜ਼ਾਰ ਦਸ ਵਿੱਚ ਦੇਸੀ ਰੌਕਸਟਾਰ ਪਹਿਲੀ ਵਾਰੀ ਆਇਆ ਤਾਂ ਦੇਸੀ ਜੱਟ ਦੇ ਹੱਥੋਂ ਹਥਿਆਰ ਗਏ ਅਤੇ ਡਾਂਗ ਧੜਕੀ। ਇਨ ਸ਼ਾਰਟ, ਕਾਫੀ ਧੂਮ ਧੜੱਕਾ ਹੋਇਆ। ਹੁਣ ਪੰਜ ਸਾਲ ਬਾਅਦ ਦੇਸੀ ਰੌਕਸਟਾਰ ਇੱਕ ਵਾਰ ਫੇਰ ਤੋਂ ਆਇਆ ਅਤੇ ਕੁੜੀਆਂ ਨੂੰ ਪੱਟਣ ਦੀਆਂ ਗੱਲਾਂ ਕਰ ਰਿਹਾ।
ਫੀਮ ਵਰਗੀ ਨੂੰ ਤੈਨੂੰ ਤਲੀਆਂ ਤੇ ਰੱਖ ਬਿੱਲੋ ਛੱਕ ਲੈਣਗੇ। ਹਾਂ, ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ, ਤੈਨੂੰ ਪੱਟ।
ਗੱਲ ਕਰ ਰਹੇ ਹਾਂ Gippy Grewal ਦੀ। Gippy Grewal, ਦੇਸੀ ਰੌਕਸਟਾਰ, ਬਹੁਤ ਬਹੁਤ ਸਵਾਗਤ ਹੈ ਸਾਡੇ ਸ਼ੋਅ। ਸਾਡੇ ਸ਼ੋਅ ਦਾ ਨਾਮ ਹੈ Desi Star.
ਵਾਹ, ਸੋ Desi Star ਦੇ ਵਿੱਚ ਦੇਸੀ rock star, thank you so much
ਸੋ ਪੱਟ ਲੈਣਗੇ, ਬਹੁਤ YouTube ਤੇ ਧਮਾਲਾਂ ਪਾ ਰਿਹਾ।
ਜੀ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਤੇ ਤੁਸੀਂ ਰਿਸਪੌਂਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਦੇਖੋ, ਰਿਸਪੌਂਸ ਤਾਂ ਅੱਛਾ ਹੀ ਮਿਲ ਰਿਹਾ ਹੈ, ਬਟ ਇੰਨਾ ਅੱਛਾ ਮਿਲੂਗਾ ਮੈਂ ਵੀ ਨਹੀਂ ਸੀ ਐਕਸਪੈਕਟ ਕੀਤਾ, ਕਿਉਂਕਿ ਇੱਕ ਤਾਂ ਥੋੜੀ ਗੜਬੜ ਹੋ ਗਈ ਸੀ ਸ਼ੁਰੂ 'ਚ ਹੀ, ਕਿਉਂਕਿ ਗਾਣਾ ਲੀਕ ਹੋ ਗਿਆ ਸੀ ਪਹਿਲਾਂ ਹੀ, ਹੈ ਨਾ। ਸੋ ਬਟ ਅੱਜ ਮੈਂ ਸੋਚਦਾ ਸ਼ਾਇਦ ਵਧੀਆ ਹੀ ਹੋਇਆ ਲੀਕ ਹੋ ਗਿਆ, ਹੈ ਨਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਗਾਣਾ ਵੀਡੀਓ ਨਾਲ ਆਉਂਦਾ, ਉਹਦਾ ਡਿਫਰੈਂਟ ਇੰਪੈਕਟ ਪੈਂਦਾ, ਹੈ ਨਾ। ਸੋ ਵਿਦਆਊਟ ਵੀਡੀਓ ਹੀ ਲੀਕ ਹੋ ਗਿਆ ਆਡੀਓ, ਬਟ ਉਹ ਵਾਇਰਲ ਹੋ ਗਿਆ, ਆਡੀਓ ਇੰਨਾ ਚੱਲਿਆ, ਤੇ ਉਸ ਤੋਂ ਬਾਅਦ ਜਦੋਂ ਵੀਡੀਓ ਆਇਆ, ਸੋ ਵੀਡੀਓ ਤਾਂ ਫਿਰ ਡੈਫੀਨੇਟਲੀ ਪੁਸ਼ ਜ਼ਿਆਦਾ ਮਿਲਿਆ, ਹੈ ਨਾ। ਸੋ ਇੱਕ ਦਿਨ 'ਚ ਹੀ ਪੰਜ ਛੇ ਲੱਖ ਵਿਊ ਹੋ ਗਏ, ਹੈ ਨਾ। ਸੋ ਬਹੁਤ ਵੱਡੀ ਗੱਲ ਸੀਗੀ। ਸੋ ਮੈਨੂੰ ਲੱਗਦਾ ਕਿ that's very nice, ਬੜੇ ਸਾਰੀ ਟੀਮ ਖੁਸ਼ ਹੈ ਜੀ।
ਅੱਛਾ, ਕਿਉਂਕਿ ਬਹੁਤ ਟਾਈਮ ਬਾਅਦ ਐਲਬਮ ਆ ਰਹੀ ਸੀ ਐਂਡ ਦੇਸੀ ਰੌਕਸਟਾਰ ਪਹਿਲਾਂ ਹੀ ਹਿੱਟ ਹੋ ਚੁੱਕੀ ਹੈ, ਉਹਦਾ ਸੀਕੁਅਲ ਸੀ। ਸੋ ਕਿਸ ਤਰ੍ਹਾਂ ਦੀ ਤਿਆਰੀ ਹੋਈ ਅਤੇ ਕੀ ਮਨ 'ਚ ਸੀ ਕਿ ਇੱਦਾਂ ਦਾ ਗਾਣਾ ਕਰਨਾ ਜਾਂ ਇੱਦਾਂ ਦੇ ਸੌਂਗਸ ਕਰਨੇ, ਕਿ ਕਿੰਨੇ ਟਾਈਮ ਤੋਂ ਤਿਆਰੀ ਚੱਲ ਰਹੀ ਸੀ?
ਦੇਖੋ, ਤਿਆਰੀ ਤਾਂ ਬਹੁਤ ਟਾਈਮ ਤੋਂ ਚੱਲੀ, ਕਿਉਂਕਿ ਦੋ ਹਜ਼ਾਰ ਦਸ 'ਚ ਆਈ ਸੀਗੀ ਐਲਬਮ, ਤੇ ਉਸ ਤੋਂ ਬਾਅਦ ਮੈਂ ਇੱਕ ਵਾਰੀ ਇਹ ਸੋਚ ਲਿਆ ਸੀ ਕਿ ਹੁਣ ਦੋ ਤਿੰਨ ਸਾਲਾਂ ਬਾਅਦ ਐਲਬਮ ਕਰਾਂਗੇ, ਬਟ ਦੋ ਤਿੰਨ ਸਾਲ ਬਾਅਦ ਫਿਲਮਾਂ ਦਾ ਜ਼ੋਰ ਇੰਨਾ ਆ ਗਿਆ ਤੇ ਐਲਬਮਾਂ ਦਾ ਮਤਲਬ ਪਲਾਨ ਹੀ ਖਤਮ ਹੋ ਗਿਆ, ਹਨਾ। ਸੋ ਉਸ ਤੋਂ ਬਾਅਦ ਚੱਲ ਪਿਆ ਕਿ ਸਿੰਗਲ ਟਰੈਕ ਆ ਰਹੇ ਨੇ ਜੀ, ਸਿੰਗਲ ਆ ਰਹੇ ਨੇ। ਮੇਰਾ ਵੀ ਐਲਬਮ ਤੋਂ ਬਾਅਦ ਇੱਕ ਅੰਗਰੇਜ਼ੀ ਬੀਟ ਸਿੰਗਲ ਆਇਆ ਸੀ, ਇੱਕ ਦੋ ਹੋਰ ਸਿੰਗਲ ਆਏ, ਫੋਟੋ ਆਇਆ ਸੀ, ਹੈਲੋ ਹੈਲੋ ਆਈ, ਤੇ ਮੈਂ ਕਿਹਾ ਯਾਰ ਐਲਬਮ ਹੁੰਦੀ ਨਹੀਂ। ਫਿਰ ਮੈਨੂੰ ਸਪੀਡ ਵਾਲੇ ਕਹਿੰਦੇ, ਸੋਨੂ ਭਾਜੀ, ਦਿਨੇਸ਼ ਜੀ, ਕਿ ਯਾਰ ਆਪਾਂ ਐਲਬਮ ਕਰਨੀ ਕਰਨੀ ਆ, have to. ਸੋ ਅਸੀਂ ਪਲਾਨ ਕਰਨ ਲੱਗ ਗਏ। ਹੁਣ ਤਾਂ ਆਲਮੋਸਟ ਤਿੰਨ ਚਾਰ ਸਾਲ ਹੋ ਚਲੇ ਐਲਬਮ ਨੂੰ ਵੀ ਤਿਆਰ ਕਰਦੇ ਨੂੰ। ਗਾਣਾ ਬਣਾਉਂਦੇ ਸੀ, ਫਿਰ ਨਵੇਂ ਬਣਾਉਣ ਲੱਗ ਜਾਂਦੇ ਸੀ, ਜਦੋਂ ਪੁਰਾਣਾ ਸੁਣਦੇ ਸੀ ਐਂ ਲੱਗਦਾ ਸੀ ਪੁਰਾਣਾ ਹੋ ਗਿਆ। ਮੈਂ ਯਾਰ ਬੜਾ ਪੰਗਾ ਯਾਰ, ਹਨਾ, ਕਿਉਂਕਿ ਇੱਕ ਗਾਣਾ ਬਣਾਉਣ ਨੂੰ ਬਹੁਤ ਟਾਈਮ ਲੱਗਦਾ। ਸੋ ਫਿਰ ਵਿੱਚ ਫਿਲਮਾਂ ਸੀ, ਕਈ ਵਾਰੀ ਕੋਈ ਅੱਛਾ ਗਾਣਾ ਆਉਂਦਾ ਸੀ, ਉਹ ਫਿਲਮ 'ਚ ਪੈ ਜਾਂਦਾ ਸੀ। ਸੋ ਇਸ ਕਰਕੇ ਟਾਈਮ ਬਹੁਤ ਲੱਗਿਆ, ਬਟ ਆਫਟਰ ਆਲ ਇੰਨੇ ਟਾਈਮ ਬਾਅਦ ਆਪਾਂ ਮੈਨੇਜ ਕਰ ਹੀ ਲਿਆ ਔਖੇ ਸੌਖੇ। ਥਾਰ ਵਿੱਚ ਧਰੇ ਹੱਥ ਪੈਰ ਬੱਲੀਏ, ਨੀ ਪੈ ਗਏ ਵਹਿਰ ਬੱਲੀਏ, ਹੱਤੀ ਵਾਲੇ ਚੌਕ ਵਿੱਚ ਡਾਂਗ ਖੜਕੀ ਤੇ ਚੱਲੇ ਬੱਲੀਏ। ਚੜ੍ਹਦੀ ਜਵਾਨੀ ਤੇਰੀ ਕੀਲ ਕੇ ਪਟਾਰੀ ਵਿੱਚ ਰੱਖ ਲੈਣਗੇ।
ਕਿਸ ਤਰ੍ਹਾਂ ਪਲਾਨ ਕੀਤਾ ਕਿ ਇਦਾਂ ਦੇ ਗਾਣੇ ਕਰਨੇ, ਸਪੈਸ਼ਲੀ ਜੇ ਆਪਾਂ ਜਿਹੜਾ ਤੁਸੀਂ ਰਿਲੀਜ਼ ਕੀਤਾ ਪੱਟ ਲੈਣਗੇ, ਐਂਡ ਜਿਹੜੀ ਪੂਰੀ ਟੀਮ ਹੈ, ਨੇਹਾ ਕੱਕੜ, ਸੈਲਫੀ ਕੁਈਨ, ਇਹ ਕਿਵੇਂ ਤੁਸੀਂ ਪਲਾਨ ਕੀਤਾ?
ਜੀ ਜੀ ਜੀ। ਆ ਦੇਖੋ, ਇਹ ਬੇਸਿਕਲੀ ਪਹਿਲਾਂ ਪਲਾਨ ਚ ਹੈ ਨਹੀਂ ਸੀ, ਕਿਉਂਕਿ ਇਹ ਗਾਣਾ ਜਦੋਂ ਮੈਂ ਸੁਣਿਆ, ਡਾਕਟਰ ਜੂਸ ਦਾ ਗਾਣਾ ਸੀਗਾ, ਮੈਨੂੰ ਉਹਨਾਂ ਨੇ ਸੁਣਾਇਆ, ਮੈਂ ਸੁਣਿਆ, ਗਾਣਾ ਬਹੁਤ ਅੱਛਾ ਲੱਗਿਆ। ਮੈਂ ਕਿਹਾ ਯਾਰ ਵੈਰੀ ਨਾਈਸ। ਤੇ ਇਹ ਸੋਲੋ ਸੀ, ਡੂਇਟ ਨਹੀਂ ਸੀ, ਹੈ ਨਾ। ਸੋ ਮੈਨੂੰ ਅਕਸਰ ਇਦਾਂ ਲੱਗਦਾ ਹੁੰਦਾ, ਕਿਉਂਕਿ ਇਹ ਥੋੜਾ ਛੇੜਛਾੜ ਵਾਲਾ ਗਾਣਾ ਸੀ, ਸ਼ਰਾਰਤ ਵਾਲਾ, ਮੁੰਡੇ ਕੁੜੀ ਨੂੰ ਕਹਿ ਰਿਹਾ ਕਿ ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ, ਤੈਨੂੰ ਪੱਟ ਲੈਣਗੇ। ਸੋ ਮੈਂ ਕਿਹਾ ਆਫਟਰ that ਕਈ ਵਾਰੀ ਸਮ ਟਾਈਮ ਇਦਾਂ ਹੁੰਦਾ ਕਿ ਯਾਰ ਕੁੜੀ ਦਾ ਵਰਜਨ ਆਇਆ ਹੀ ਨਹੀਂ, ਕਿ ਕੁੜੀ ਨੂੰ ਵੀ ਕੁਝ ਕਹਿਣਾ ਚਾਹੀਦਾ। ਸੋ ਇਹ ਉਸ ਟਾਈਪ ਦਾ ਗਾਣਾ ਸੀ, ਹੈ ਨਾ। ਮੈਂ ਇਹਨੂੰ ਡੂਇਟ ਬਣਾ ਲਿਆ ਤੇ ਡੂਇਟ ਬਣਾਇਆ ਤਾਂ ਇਹਦੀ ਬੀਟ ਬੂਟ ਟੈਪਿੰਗ ਇਦਾਂ ਦੀ ਸੀ। ਮੈਂ ਨੇਹਾ ਨਾਲ ਕਦੇ ਡੂਇਟ ਕੀਤਾ ਨਹੀਂ ਸੀ। ਸੋ ਮੈਂ ਕਿਹਾ ਇੱਕ ਥੋੜਾ ਡਿਫਰੈਂਟ ਫਲੇਵਰ ਵੀ ਆਊਗਾ, ਨਵੀਂ ਚੀਜ਼ ਮਿਲੂਗੀ। ਸੋ ਫਿਰ ਨੇਹਾ ਨੂੰ ਮੈਂ ਸੁਣਾਇਆ, ਨੇਹਾ ਕਹਿੰਦੀ ਕਿ ਬਹੁਤ ਵਧੀਆ, ਕਹਿੰਦੀ ਕਿ ਮੈਂ ਤਾਂ ਸ਼ੋਰ ਕਰਨਾ ਚਾਹੂੰਗੀ ਡੈਫੀਨੇਟਲੀ। ਸੋ ਉਹਨਾਂ ਨੇ ਸੁਣਿਆ ਗਾਣਾ, ਉਹਨਾਂ ਨੂੰ ਵਧੀਆ ਲੱਗਿਆ ਐਂਡ ਡੈਫੀਨੇਟਲੀ ਅੱਜ ਦੀ ਡੇਟ ਦੇ ਵਿੱਚ ਨੇਹਾ ਦੀ ਇੱਕ ਆਪਣੀ ਬੈਲਟ ਹੈ, ਉਹ ਬਹੁਤ ਪਪੂਲਰ ਹੈ, ਨਾ। ਸੋ ਫਿਰ ਇਸ ਤਰ੍ਹਾਂ ਇਕੱਠੇ ਹੋਏ ਤੇ ਬਣ ਗਿਆ ਗਾਣਾ ਜੀ।
ਆਲਸੋ ਤੁਹਾਨੂੰ ਲੱਗਿਆ ਜਿਹੜਾ ਨੇਹਾ ਦਾ ਟੈਂਪੋ ਹੈ, ਥੋੜੀ ਸ਼ਰਾਰਤੀ ਨੋਟੀਨੈਸ ਜੀ ਹੈ ਨਾ, ਉਹ ਤੁਹਾਡੇ ਤੁਹਾਡੇ ਆਡੀਓ ਨਾਲ?
ਯਾ ਯਾ ਡੈਫੀਨੇਟਲੀ, ਹਾਂ, ਉਸ ਫੀਲ ਦਾ ਗਾਣਾ ਸੀ, ਹਾਂ, ਆਡੀਓ ਨਾਲ ਜਾ ਰਿਹਾ ਸੀਗਾ।
ਹਾਂ ਹਾਂ ਹਾਂ।
ਸੋ ਸਭ ਮੇਜਰ ਚੀਜ਼ ਇਹ ਸੀ, ਜਦੋਂ ਅਸੀਂ ਸੁਣਿਆ, ਉਸ ਤੋਂ ਪਹਿਲਾਂ ਅਸੀਂ ਸੁਣਦੇ, ਮੈਂ ਕਿਹਾ ਯਾਰ ਨੇਹਾ ਦੇ ਇਹਦੀ ਸ਼ਰਾਰਤ ਵਾਲੀ ਫੀਲ ਹੈ, ਹਨਾ, ਕਿ ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ, ਦੱਸ ਮੈਂ ਕੀ ਕਰਾਂ। ਮੈਂ ਕਿਹਾ ਲੈਟਸ ਕਿ ਨੇਹਾ ਨੂੰ ਹੀ ਕਹਿੰਦੇ ਆ, ਫਿਰ ਤਾਂ ਹੋਇਆ।
ਸੋ ਇਸ ਤੋਂ ਪਹਿਲਾਂ ਅਸੀਂ ਹੋਰ ਗੱਲਬਾਤ ਕਰਾਂ, ਇਹ ਗਾਣੇ ਦੀ ਦੋ ਲਾਈਨਾਂ ਹੋ ਜਾਣ ਪਲੀਜ਼।
ਹੋ ਅਠਾਰਵੇਂ ਚ ਧਰਿਆ ਤੂੰ ਪੈਰ ਬੱਲੀਏ, ਨੀ ਪੈ ਗਏ ਵੈਰ ਬੱਲੀਏ, ਬੱਤੀ ਵਾਲੇ ਚੌਂਕ ਵਿੱਚ ਡਾਂਗ ਖੜਕੀ ਤੇ ਚੱਲੇ ਫੈਰ ਬੱਲੀਏ, ਚੜ੍ਹਦੀ ਜਵਾਨੀ ਤੇਰੀ ਕੀਲ ਕੇ ਪਟਾਰੀ ਵਿੱਚ ਰੱਖ ਲੈਣਗੇ। ਹਾਂ, ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ, ਤੈਨੂੰ ਪੱਟ ਲੈਣਗੇ। ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ, ਤੈਨੂੰ ਪੱਟ ਲੈਣਗੇ। ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ, ਤੈਨੂੰ ਪੱਟ ਲੈਣਗੇ। ਕੋਲੈਬੋਰੇਸ਼ਨਸ ਕਾਫੀ ਨੇ ਜੀ। ਬਾਦਸ਼ਾਹ ਹੈ, ਜਤਿੰਦਰ ਸ਼ਾਹ ਦਾ ਮਿਊਜ਼ਿਕ ਹੈ, ਜਿਊਜ਼ ਦਾ ਮਿਊਜ਼ਿਕ ਹੈ, ਡੀਜੇ ਫਲੋ ਹੈ, ਬੋਹੀਮੀਆ ਹੈ ਤੇ ਫਤਿਹ ਹੈ ਇੱਕ ਰੈਪ ਉਹ ਹੈ। ਕਾਫੀ ਜਾਣੇ ਨੇ ਮਤਲਬ ਜਿਨ੍ਹਾਂ ਨੇ ਰੈਪ ਕੀਤਾ ਹੈ ਤੇ ਜਿਨ੍ਹਾਂ ਨੇ ਮਿਊਜ਼ਿਕ ਕੀਤਾ ਹੈ, ਜੇ ਐਸ ਐਲ ਦਾ ਮਿਊਜ਼ਿਕ ਹੈ। ਸੋ ਹਰ ਬੰਦੇ ਦਾ ਆਪਣੀ ਆਪਣੀ ਫੀਲ ਹੈ, ਡਿਫਰੈਂਟ ਡਿਫਰੈਂਟ ਰਾਈਟਰਸ ਨੇ। ਸੋ ਕਾਫੀ ਚੀਜ਼ਾਂ, ਕਿਉਂਕਿ ਬੜੀ ਦੇਰ ਤੋਂ ਐਫਰਟ ਚੱਲਦੀ ਸੀ, ਹੈ ਨਾ। ਸੋ ਕਦੇ ਇਹ ਗਾਣਾ ਤੂੰ ਬਣਾ, ਇਹ ਤੂੰ ਬਣਾ, ਹੈ ਨਾ, ਇਹ ਇੱਦਾਂ ਬਣਿਆ, ਉਹ ਉੱਦਾਂ ਬਣਿਆ। ਅਮਨ ਹੇਅਰ ਹੈ, ਨਾ। ਸੋ ਲਾਸਟ ਐਲਬਮ ਅਮਨ ਹੇਅਰ ਨੇ ਕੀਤੀ ਸੀ, ਉਹ ਵੀ ਨੇ, ਤੇ ਸਭ ਦੇ ਅਲੱਗ-ਅਲੱਗ ਫਲੇਵਰ ਨੇ। ਜਲਦੀ ਮੈਨੂੰ ਲੱਗਦਾ ਸੈਕੰਡ ਟਰੈਕ ਜਿਹੜਾ ਆ ਰਿਹਾ ਉਹ ਹੈਗਾ ਜੇ ਐਸ ਐਲ ਬਾਦਸ਼ਾਹ ਤੇ ਉਹਨਾਂ ਦੇ ਨਾਲ ਹੈ। ਸੋ ਇੱਕ ਬਿਲਕੁਲ ਗਾਣਾ ਫੋਕ ਹੈ। ਅੱਜ ਤੱਕ ਮੈਨੂੰ ਲੱਗਦਾ ਕਿ ਇੱਦਾਂ ਬਾਦਸ਼ਾਹ ਦੇ ਜਿਹੜੇ ਫੈਨਸ ਨੇ ਉਹਨਾਂ ਨੇ ਵੀ ਨਹੀਂ ਦੇਖਿਆ ਹੋਣਾ। ਬਾਦਸ਼ਾਹ ਨੇ ਪੱਗ ਪੁੱਗ ਬੰਨੀ ਹੈ, ਚਾਦਰਾ ਕੁੜਤਾ ਜੇ ਐਸ ਐਲ ਨੇ, ਤੇ ਬਿਲਕੁਲ ਟਿਪੀਕਲ ਫੋਕ ਗਾਣਾ ਹੈ
ਠੀਕ ਹੈ। ਐਂਡ ਕਿਉਂਕਿ ਤੁਸੀਂ ਇੰਨੇ ਟਾਈਮ ਬਾਅਦ ਐਲਬਮ ਕਰ ਰਹੇ ਸੀ, ਐਂਡ ਉਸ ਟਾਈਮ ਜਿਵੇਂ ਤੁਸੀਂ ਕਿਹਾ ਅਮਨ ਹੇਅਰ ਤੁਹਾਡਾ ਜ਼ਿਆਦਾਤਰ ਮਿਊਜ਼ਿਕ ਕਰਦੇ ਸੀ, ਹੈ ਨਾ, ਉਸ ਤੋਂ ਬਾਅਦ ਕਿੰਨੇ ਮਿਊਜ਼ਿਕ ਪ੍ਰੋਡਿਊਸਰਸ ਆ ਗਏ, ਪੂਰੀ ਇੰਡਸਟਰੀ ਦਾ ਟ੍ਰੈਂਡ ਚੇਂਜ ਹੋ ਗਿਆ, ਸੋ ਕੀ ਮੇਜਰ ਡਿਫਰੈਂਸ ਤੁਹਾਨੂੰ ਲੱਗਿਆ?
ਜੀ। ਯਾ ਯਾ It's not about ਕਿ ਕੋਈ ਬਹੁਤ ਜ਼ਿਆਦਾ ਫਰਕ ਨਹੀਂ ਆਉਂਦਾ ਹੈਗਾ, ਕਿਉਂਕਿ ਹਰ ਨਾ ਇੱਕ ਜਦੋਂ ਮਿਊਜ਼ਿਕ ਡਾਇਰੈਕਟਰ ਕੋਈ ਵੀ ਹੁੰਦਾ, ਉਹਦੀ ਇੱਕ ਆਪਣੀ ਫੀਲ ਹੁੰਦੀ ਆ, ਉਹ ਆਪਣੇ ਸਟਾਈਲ ਦਾ ਮਿਊਜ਼ਿਕ ਬਣਾਉਂਦਾ ਹੈ, ਹਨਾ। ਸੋ ਕਦੇ ਕੋਈ ਆਉਂਦਾ ਹੈ, ਕਦੇ ਕੋਈ ਆਉਂਦਾ ਹੈ, ਸੋ ਡੇ ਬਾਈ ਡੇ ਚੇਂਜਸ ਆਉਂਦੀਆਂ ਰਹਿੰਦੀਆਂ ਨੇ। ਈਵਨ ਮੈਂ ਅਮਨ ਹੇਅਰ ਨਾਲ ਜਿਹੜਾ ਇਸ ਐਲਬਮ 'ਚ ਵੀ ਗਾਣਾ ਕੀਤਾ ਹੈ, ਮੈਨੂੰ ਲੱਗਦਾ ਕਿ ਬਹੁਤ ਵਧੀਆ ਗਾਣਾ ਹੈ, ਹਨਾ। ਸੋ ਡਿਫਰੈਂਟ ਫੀਲ ਹੈ ਉਸ ਗਾਣੇ ਦੀ। ਉਹਨਾਂ ਦਾ ਢੋਲ, ਯੂਕੇ ਵਾਲਿਆਂ ਦੀ ਜਿਹੜੀ ਇੱਕ ਆਪਣੀ, ਕਿਉਂਕਿ ਜਿੰਨੇ ਯੂਕੇ ਦੇ ਮਿਊਜ਼ਿਕ ਪ੍ਰੋਡਿਊਸਰ ਨੇ, ਹਨਾ, ਉਹਨਾਂ ਦੀ ਇੱਕ ਅਲੱਗ ਹੀ ਫੀਲ ਹੈ, ਹਨਾ। ਕਿਉਂਕਿ ਕਈ ਵਾਰੀ ਕੀ ਹੁੰਦਾ ਨਾ, ਸਾਊਂਡ ਵੱਜ ਰਹੀ ਹੁੰਦੀ ਹੈ, ਜਿਵੇਂ ਡਾਕਟਰ ਜੂਸ ਆਪਾਂ ਸੁਣਦੇ ਹਾਂ, ਆਪਾਂ ਕਹਿੰਦੇ ਯਾਰ ਜੂਸ ਦਾ ਮਿਊਜ਼ਿਕ ਲੱਗਦਾ, ਹਨਾ। ਉਹ ਆਪਣੀ ਫੀਲ ਹੁੰਦੀ ਹੈ। ਸ਼ਾਹ ਜੀ ਦੀ ਬੀਟ ਹੈ ਇੱਕ ਵੱਜਦੀ ਹੈ ਨਾ, ਅਸੀਂ ਕਹਿੰਦੇ ਯਾਰ ਜਤਿੰਦਰ ਸ਼ਾਹ ਦੀ ਬੀਟ ਲੱਗਦੀ ਹੈ। ਸੋ ਆਪਣੀ ਆਪਣੀ ਚੀਜ਼ ਆ, ਕਈ ਵਾਰੀ ਲੋਕਾਂ ਨੂੰ ਉਹ ਵਧੀਆ ਲੱਗਦੀ ਹੈ, ਕਈ ਵਾਰੀ ਉਹ ਫਿੱਟ ਬੈਠਣ ਦੀ ਗੱਲ ਹੈ।
ਤੁਹਾਨੂੰ ਕਿਹੜੇ ਪ੍ਰੋਡਿਊਸਰ ਹਨ ਜਿ- ਜਿਨ੍ਹਾਂ ਨਾਲ ਤੁਸੀਂ ਕੰਪੈਟੀਬਲ ਹੋ ਜਾਂ ਵਧੀਆ ਲੱਗਦਾ ਕੰਮ ਕਰਨਾ ਜਾਂ ਉਹਨਾਂ ਦਾ ਮਿਊਜ਼ਿਕ ਵਧੀਆ ਲੱਗਦਾ?
ਆ ਮੈਨੂੰ ਦੇਖੋ ਜੀ, ਵੈਸੇ ਮੈਨੂੰ ਜੂਸ ਦਾ ਮਿਊਜ਼ਿਕ ਬਹੁਤ ਪਸੰਦ ਹੈ, ਐਂਡ ਈਵਨ ਸ਼ਾਹ ਜੀ ਨਾਲ ਤਾਂ ਮੈਂ ਬਹੁਤ ਹੀ ਕੰਮ ਕੀਤਾ, ਹਨਾ, ਉਹਨਾਂ ਦਾ ਹੈ। ਐਂਡ ਹੁਣ ਜਿਹੜੇ ਨਵੇਂ ਮੁੰਡੇ ਵੀ ਕਰ ਰਹੇ ਨੇ, ਜਿਵੇਂ ਡੀ ਜੇ ਫਲੋ ਹੈ, ਜੇ ਐਸ ਐਲ ਹੈ, ਮੇਰੀ ਐਲਬਮ 'ਚ ਨੇ ਸਾਰੇ, ਹਨਾ। ਸੋ ਮੇਰੇ ਫੇਵਰੇਟ ਨੇ। ਐਂਡ ਈਵਨ ਮੈਂ ਬਾਦਸ਼ਾਹ ਨਾਲ ਕੋਈ ਜ਼ਿਆਦਾ ਗਾਣਾ ਨਹੀਂ ਕੀਤੇ ਹੈਗੇ, ਹਨਾ, ਇੱਕ ਹੀ ਗਾਣਾ ਕੀਤਾ ਬੈਡ ਬੇਬੀ। ਸੋ ਇਹਦੇ 'ਚ ਬਾਦਸ਼ਾਹ ਦਾ ਮਿਊਜ਼ਿਕ ਨਹੀਂ ਹੈ, ਬਟ ਰੈਪ ਹੈ, ਹਨਾ। ਸੋ ਮੈਨੂੰ ਬਾਦਸ਼ਾਹ ਦੇ ਗਾਣੇ ਅੱਛੇ ਲੱਗਦੇ ਨੇ, ਹਨਾ। ਸੋ ਕਈ ਗਾਣੇ ਤਾਂ ਉਹਦੇ ਇਦਾਂ ਦੇ ਨੇ ਜਿਹੜੇ ਸਭ ਨੂੰ ਹੀ ਪਸੰਦ ਨੇ, ਜਿਵੇਂ ਡੀਜੇ ਵਾਲੇ ਬਾਬੂ, ਅਭੀ ਤੋਂ ਪਾਰਟੀ ਸ਼ੁਰੂ ਹੋਈ ਹੈ। ਹੁਣ ਇੱਕ ਉਹਦਾ ਵੱਖਰਾ ਸਵੈਗ ਗਾਣਾ ਚੱਲਦਾ ਸੀ, ਮੈਨੂੰ ਬਹੁਤ ਪਸੰਦ ਸੀ, ਹਨਾ। ਸੋ ਮੈਂ ਉਹਦੇ ਨਾਲ ਵੀ ਇੱਕ ਦੋ ਇਦਾਂ ਦੇ ਡਿਫਰੈਂਟ ਟਰੈਕ ਅੱਗੇ ਕਰ ਰਿਹਾ, ਐਲਬਮ 'ਚ ਨਹੀਂ ਕਿ ਉਹ ਐਲਬਮ ਤੋਂ ਬਾਅਦ ਆਉਣਗੇ, ਹਨਾ। ਸੋ ਮੈਨੂੰ ਹੁੰਦਾ ਕਿ ਨਾਰਮਲੀ ਕਹਿੰਦਾ ਨਾ, ਮੇਰੀ ਆਵਾਜ਼ ਉਹੀ ਹੈ, ਮੈਂ ਉਹਨੂੰ ਤਾਂ ਚੇਂਜ ਨਹੀਂ ਕਰ ਸਕਦਾ। ਜਦੋਂ ਮੈਂ ਇੱਕ ਡਿਫਰੈਂਟ ਮਿਊਜ਼ਿਕ ਡਾਇਰੈਕਟਰ ਨਾਲ ਕੰਮ ਕਰਦਾ, ਉਹ ਆਪਣੇ ਟਾਈਪ ਦੇ ਮਿਊਜ਼ਿਕ ਦੇ ਵਿੱਚ ਜਦੋਂ ਮੈਨੂੰ ਕਰ, ਜਿਵੇਂ ਜੇ ਐਸ ਐਲ ਨਾਲ ਮੇਰਾ ਫਸਟ ਟਰੈਕ ਹੈ, ਉਹ ਟਰੈਕ ਥੋੜਾ ਸਾਊਂਡ ਡਿਫਰੈਂਟ ਕਰਦਾ ਹੈ। ਮੈਂ ਜੂਜ਼ ਨਾਲ ਵੀ ਕੋਈ ਜ਼ਿਆਦਾ ਗਾਣੇ ਨਹੀਂ ਸੀ ਕੀਤੇ, that's why ਲੋਕਾਂ ਨੂੰ ਇਹ ਫਰੈਸ਼ਨੈਸ ਲੱਗਦੀ ਸੀ। ਨੇਹਾ ਨਾਲ ਮੈਂ ਡੂਇਟ ਨਹੀਂ ਕੀਤਾ, ਇਹ ਫਰੈਸ਼ਨੈਸ ਹੀ ਲੱਗਦੀ ਹੈ। ਸੋ ਮੈਨੂੰ ਲੱਗਦਾ ਕਿ ਜਦੋਂ ਤੁਸੀਂ ਕੋਲੈਬੋਰੇਸ਼ਨਸ ਕਰਦੇ ਹੋ, ਇੱਕ ਡਿਫਰੈਂਟ ਸਾਊਂਡ ਲੋਕਾਂ ਨੂੰ ਮਿਲਦੀ ਹੈ ਤੇ ਲੋਕਾਂ ਨੂੰ ਲੱਗਦਾ ਕਿ ਕੋਈ ਨਵੀਂ ਚੀਜ਼ ਆਈ। ਸੋ ਉਸ ਕਰਕੇ ਵਧੀਆ ਚੀਜ਼ ਹੈ, ਕਰਨੀ ਚਾਹੀਦੀ।
ਕੁਝ ਫਰੈਸ਼ਨੈਸ ਐਡ ਹੁੰਦੀ ਹੈ, ਹੈ ਨਾ? ਐਂਡ ਜੇ ਵੀਡੀਓ ਦੀ ਆਪਾਂ ਗੱਲ ਕਰੀਏ, because video the coffee craze ਵੀ ਸੀ, ਪਹਿਲਾ ਗਾਣਾ ਲੀਕ ਹੋ ਗਿਆ ਸੀ, ਸੋ ਵੀਡੀਓ ਕਿਵੇਂ ਤੁਸੀਂ ਪਲਾਨ ਕੀਤਾ? ਬਹੁਤ ਹੀ ਅ, ਬਹੁਤ ਕੁਝ ਨਜ਼ਰ ਆ ਰਿਹਾ ਹੈ ਨਾ, ਬਹੁਤ ਹਾਲੀਵੁੱਡ ਟਾਈਪ ਫੀਲ ਜੀ ਨਜ਼ਰ ਆ ਰਹੀ।
ਬਿਲਕੁਲ, ਐਕਚੁਅਲੀ ਮੈਂ ਪਹਿਲਾਂ ਵੀਡੀਓ ਸੋਚਿਆ ਸੀ ਬਿਲਕੁਲ ਦੇਸੀ, ਮੈਂ ਸੋਚਦਾ ਕਿ ਦੇਸੀ ਵੀਡੀਓ ਬਣਾਵਾਂਗੇ ਪਿੰਡਾਂ ਗਲੀਆਂ ਗੋਲੀਆਂ 'ਚ। ਉਸ ਤੋਂ ਬਾਅਦ ਕਿਉਂਕਿ ਉਹ ਪਹਿਲਾਂ ਸੋਲੋ ਸੀ ਗਾਣਾ, ਹਨਾ, ਫਿਰ ਨੇਹਾ ਕੱਕੜ ਆ ਗਈ। ਸੋ ਸਾਰੇ ਕਹਿਣ ਲੱਗੇ, ਕਹਿੰਦੇ ਯਾਰ ਨੇਹਾ ਵੀ ਹੈ। ਸੋ ਨੇਹਾ ਦੀ ਜਿਹੜੀ ਮਾਰਕੀਟ ਆ ਬਹੁਤ ਅਰਬਨ ਹੈ, ਹਨਾ।
ਸਿਰੇ ਦੇ ਬ੍ਰਾਂਡਾਂ ਨੂੰ ਵੀ ਮੱਤ ਪਾਉਂਦਾ ਜਾਵੇ ਸੂਟ ਫਿੱਟ ਮੁੰਡਿਆ, ਚੋਟੀ ਦੇ ਆ ਚੋਬਰਾਂ ਨੂੰ ਪਲਾਂ ਵਿੱਚ ਕਰ ਦਿੰਦੀ ਹਿੱਟ ਮੁੰਡਿਆ। ਓਏ ਲੱਕ ਦੇ ਹੁਲਾਰੇ ਨਾਲ ਲਾਹੌਰ ਹਿੱਲਦਾ, ਮੈਂ ਪੱਬ ਪੋਚ ਕੇ ਤਰਾਂ। ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ ਵੇ, ਦੱਸ ਮੈਂ ਕੀ ਕਰਾਂ? ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ ਵੇ, ਦੱਸ ਮੈਂ ਕੀ ਕਰਾਂ? ਓਏ ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ ਵੇ, ਦੱਸ ਮੈਂ ਕੀ ਕਰਾਂ?
ਜਿਹੜੇ ਸਾਡੇ ਅੱਗੇ ਗਾਣੇ ਆ ਰਹੇ ਨੇ ਦੋ ਤਿੰਨ, ਉਹ ਬਹੁਤ ਦੇਸੀ ਨੇ, ਉਹਨਾਂ ਦੇ ਵੀਡੀਓਜ਼ ਵੀ ਦੇਸੀ ਨੇ, ਹਨਾ, ਚਾਦਰੇ ਕੁੜਤੇ ਟਾਈਪ ਬਿਲਕੁਲ ਉਹ, ਹਨਾ। ਸੋ ਮੈਂ ਕਹਿੰਦਾ ਕਿ ਇੱਕ ਥੋੜੀ ਵੱਖਰੀ ਚੀਜ਼ ਹੋ ਜੂਗੀ, ਹਨਾ। ਸੋ that's why ਅਸੀਂ ਇਹਦਾ ਵੀਡੀਓ ਥੋੜਾ ਅਰਬਨ ਕੀਤਾ, ਇਸ ਤਰ੍ਹਾਂ ਦਾ ਫੀਲ ਲੈ ਕੇ ਬਣਾਇਆ। ਅਦਰਵਾਈਜ਼ ਮੇਰੇ ਕੋਲ ਜਿਵੇਂ ਹੁਣ ਅੱਗੇ ਇਸ ਐਲਬਮ ਦੇ ਛੇ ਸੱਤ ਵੀਡੀਓ ਨੇ, ਹਨਾ, ਜਿਹੜੇ ਆਣੇ ਨੇ, ਹਰ ਹਰ ਵੀਡੀਓ ਦੀ ਅਲੱਗ ਜ਼ੋਨ ਹੈ। ਇੱਕ ਦੋ ਵੀਡੀਓ ਇਦਾਂ ਦੇ ਨੇ ਜਿਹੜੇ ਐਕਸਟਰਾਆਰਡਨਰੀ ਹਾਈ ਫਾਈ ਨੇ, ਹਨਾ, ਮਤਲਬ ਅੱਜ ਤੱਕ ਆਈ ਨਹੀਂ ਪੰਜਾਬੀ ਇੰਡਸਟਰੀ 'ਚ। ਅਸੀਂ ਐਲ ਏ ਸ਼ੂਟ ਕੀਤੇ, ਗੋਰਿਆਂ ਗਾਰਿਆਂ ਨੇ ਸ਼ੂਟ ਕੀਤੇ ਨੇ, ਉਹ ਬਹੁਤ ਵੱਡੇ ਵੀਡੀਓ ਨੇ। ਬਟ ਜਿਹੜੇ ਹੁਣ ਇਮੀਡੀਏਟ ਅੱਗੇ ਆ ਰਹੇ ਨੇ ਉਹ ਦੇਸੀ ਨੇ।
ਸੋ ਇੱਕ ਦੇਸੀ ਗਾਣਾ ਸਾਡੇ ਲਈ ਹੋ ਜਾਏ, ਕੋਈ ਵੀ ਤੁਹਾਡਾ ਫੋਟੋ ਹੋਵੇ ਜਾਂ ਕੋਈ ਵੀ ਹੋਵੇ।
ਜੀ। ਨੀ ਤੂੰ ਬਰਫ਼ ਦੀ ਡਲੀ ਵਾਂਗੂ ਖੁਰੇਂਗੀ, ਜਦ ਕੁੜੀਆਂ 'ਚ ਗੱਲ ਮੇਰੀ ਤੁਰੇਗੀ, ਨੀ ਤੂੰ ਜਾਪਿਆ ਕਰੇਂਗੀ ਚੈਰੀ ਬੁੱਲੀਆਂ ਤੇ ਨਾ ਮੇਰਾ ਆ ਲੈਣ ਦੇ। ਫੋਟੋ ਚੜਦੀ ਸਰਾਣੇ ਰੱਖ ਸੋਇਆ ਕਰੇਂਗੀ, ਨੀ ਦਿਨ ਆ ਲੈਣ ਦੇ। ਫੋਟੋ ਚੜਦੀ ਸਰਾਣੇ ਰੱਖ ਸੋਇਆ ਕਰੇਂਗੀ, ਨੀ ਦਿਨ ਆ ਲੈਣ ਦੇ।
ਨਵਾਂ ਗਾਣਾ ਰਿਲੀਜ਼ ਹੋਇਆ ਨਵੇਂ ਸਾਲ ਵਿੱਚ, ਹੈ ਨਾ, ਐਂਡ ਲੋਹੜੀ ਵੀ ਆਉਣ ਵਾਲੀ ਹੈ।
ਜੀ ਜੀ
ਸੋ ਇੱਕ ਤਰ੍ਹਾਂ ਦੇ ਤੁਹਾਡੀ ਐਲਬਮ ਵੀ ਲੋਹੜੀ ਹੋ ਗਈ, because come back ਵੀ ਸੀ, ਪਹਿਲੀ ਲੋਹੜੀ ਟਾਈਪ ਹੋ ਗਈ ਹੈ।
ਇਹ ਆ
ਸੋ ਲੋਹੜੀ ਦੇ ਕੀ ਪਲਾਨ ਨੇ?
ਆ ਲੋਹੜੀ ਦੇ ਕੁਝ ਖਾਸ ਪਲਾਨ ਤਾਂ ਹੈ ਨਹੀਂਗੇ ਜੀ। ਮੇਰਾ ਫਰੈਂਡ ਹੈਪੀ ਸਾਰਾ ਮੇਰਾ ਕੰਮ ਵੀ ਦੇਖਦਾ, ਉਹਦੇ ਬੇਟੀ ਹੋਈ ਹੈ, ਹਨਾ, ਘਰੇ। ਸੋ ਉਹਦੀ ਅਸੀਂ ਘਰੇ ਲੋਹੜੀ ਕਰਾਂਗੇ ਜੀ। ਸੋ ਉਹਦੀ ਉਹ ਲੋਹੜੀ ਸੈਲੀਬ੍ਰੇਟ ਕਰਨ ਦੇ ਪਲਾਨ ਨੇ ਜੀ। ਉਹਦੇ ਚੱਕਰ 'ਚ ਹੀ ਬਸ ਸੂਟ ਸਾਟ ਬਣ ਰਹੇ ਨੇ, ਕਹਿੰਦੇ ਪਾਰਟੀ ਕਰਨੀ ਹੈ, ਇਹ ਉਹ, ਬਾਕੀ ਕੁਝ ਨਹੀਂ ਹੈ। ਸੋ ਮੈਂ ਤਾਂ ਹਮੇਸ਼ਾ ਸਾਰਿਆਂ ਨੂੰ ਇਹੀ ਕਹਿਣਾ ਕਿ ਘਰੇ ਖੁਸ਼ੀ ਆਵੇ। ਸੋ ਇਹ ਨਾ ਦੇਖਿਆ ਕਰੋ ਕਿ ਧੀ ਹੈ, ਪੁੱਤ ਹੈ, ਕੋਈ ਵੀ ਹੈ। ਸੋ ਡੈਫੀਨੇਟਲੀ ਖੁਸ਼ੀ ਨੂੰ ਖੁਸ਼ੀ ਵਾਂਗੂ ਮਨਾਇਆ ਕਰੋ। ਸੋ ਅੱਜ ਕੱਲ੍ਹ ਮੁੰਡੇ ਕੁੜੀਆਂ ਬਰਾਬਰ ਨੇ, ਸੋ ਲੋਹੜੀਆਂ ਸੈਲੀਬ੍ਰੇਟ ਕਰੋ। ਅਸੀਂ ਵੀ ਕੁੜੀ ਦੀ ਲੋਹੜੀ ਸੈਲੀਬ੍ਰੇਟ ਕਰਨ ਲੱਗੇ ਹਾਂ। ਪੱਟ ਲੈਣਗੇ ਹਾਉ ਲਾਉਂਦੇ ਨੇ ਸਕੀਮ ਮੁੰਡੇ ਮੋੜਾਂ ਉੱਤੇ ਬਹਿ ਕੇ ਤੇਰੇ ਗੋਰੇ ਰੰਗ ਦੀ।
ਸੋ Gippy Grewal ਨਾਲ ਚੱਲ ਰਹੇ ਨੇ ਸਵਾਲ ਜਵਾਬ ਐਂਡ ਸਾਡੇ ਸ਼ੋਅ ਦਾ ਲਾਸਟ ਸੈਗਮੈਂਟ ਆ ਗਿਆ ਹੁਣ ਗਿੱਪੀ, ਜਿਸ ਵਿੱਚ ਜਿਸ ਦੀ ਸ਼ੁਰੂਆਤ ਅਸੀਂ ਕਰਾਂਗੇ ਇੱਕ ਰੈਪਿਡ ਫਾਇਰ ਨਾਲ।
ਜੀ।
ਪਰ ਉਸ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਦੇਸੀ ਰੌਕਸਟਾਰ ਇਹ ਟਰਮ ਕਿੱਥੋਂ ਆਈ ਸੀ ਜਦ ਪਹਿਲੀ ਵਾਰੀ ਆਈ?
ਆ ਐਕਚੁਅਲੀ ਦੇਸੀ ਰੌਕ ਸਟਾਰ ਤਾਂ ਜੀ ਅਸੀਂ ਸੋਚ ਰਹੇ ਸੀਗੇ ਕਿ ਐਲਬਮ ਦਾ ਟਾਈਟਲ ਕੀ ਰੱਖੀਏ, ਬੜੀ ਦੇਰ ਹੀ ਸੋਚੀ ਗਏ ਸੋਚੀ ਗਏ। ਸੋ ਮੇਰਾ ਕੰਮ ਮੈਨੇਜ ਕਰਦਾ ਸੀ ਸਾਡਾ ਇੱਕ ਦੋਸਤ ਸੀਗਾ ਵਿੱਕੀ, ਸੋ ਅੱਜ ਕੱਲ੍ਹ ਉਹ ਆਸਟ੍ਰੇਲੀਆ ਚਲੇ ਗਿਆ, ਤੇ ਉਹ ਸਾਡੇ ਕਵਰ ਰੈਪਰ ਸਾਰਾ ਕੁਝ ਡਿਜ਼ਾਈਨ ਕਰਦਾ ਸੀਗਾ। ਸੋ ਉਹਨੇ ਫਾਈਂਡ ਆਊਟ ਕੀਤਾ, ਕਹਿੰਦਾ ਭਾਜੀ ਅਸੀਂ ਸੋਚ ਰਹੇ ਸੀ ਕਿ ਐਲਬਮ ਦਾ ਟਾਈਟਲ ਰੱਖਾਂਗੇ ਰੌਕ ਸਟਾਰ। ਸੋ ਮੈਂ ਕਿਹਾ ਰੌਕ ਸਟਾਰ ਨਾ ਕਿ ਇਕੱਲਾ ਰੌਕ ਸਟਾਰ ਮੇਰੇ ਨਾਲ ਜਾਂਦਾ ਨਹੀਂ ਹੈ, ਹਨਾ, ਕਿਉਂਕਿ ਮੈਂ ਬਹੁਤ ਰੂਟ ਟਾੜਾ ਬੜੇ ਫੋਕ ਗੀਤ ਗਾਉਂਦਾ। ਸੋ ਉਹ ਕਹਿੰਦੇ ਫਿਰ ਦੇਸੀ ਰੱਖਦੇ ਨੇ, ਹਨਾ, ਵੀ ਦੇਸੀ ਰੌਕ ਸਟਾਰ। ਸੋ ਸਾਨੂੰ ਸਾਊਂਡ ਗੁੱਡ ਕੀਤਾ, ਹਨਾ। ਸੋ ਉੱਥੋਂ ਅਸੀਂ ਪਹਿਲੀ ਐਲਬਮ ਦਾ ਨਾਂ ਰੱਖਿਆ ਦੇਸੀ ਰੌਕ ਸਟਾਰ, ਫਿਰ ਚੱਲਦਾ ਆਇਆ ਤੇ ਹੁਣ ਦੇਸੀ ਰੌਕ ਸਟਾਰ।
ਠੀਕ ਹੈ, ਸੋ ਮਿਊਜ਼ਿਕ ਦੀ ਗੱਲ ਹੋ ਰਹੀ ਹੈ, ਰੈਪਿਡ ਫਾਇਰ ਸ਼ੁਰੂ ਕਰਦੇ ਹਾਂ। ਤੁਸੀਂ ਤਿੰਨਾਂ ਨਾਲ ਮਿਊਜ਼ਿਕ ਕੀਤਾ ਹੈ, ਪਰ ਤੁਸੀਂ ਇੱਕ ਨੂੰ ਚੁਣਨਾ।
ਜੀ।
ਬੋਹੀਮੀਆ, ਹਨੀ ਸਿੰਘ ਤੇ ਬਾਦਸ਼ਾਹ।
ਬਾਦਸ਼ਾਹ।
ਕਿਉਂ?
ਮੈਂ ਵੈਸੇ ਕਈ ਵਾਰੀ ਕੀ ਹੁੰਦਾ ਨਾ, ਮਿਊਜ਼ਿਕ is something different ਹੈ ਨਾ। ਸੋ ਬਾਦਸ਼ਾਹ ਮੇਰੇ ਵੈਸੇ ਕਲੋਜ਼ ਬਹੁਤ ਆ, ਹਨਾ। ਸੋ ਮੇਰਾ ਥੋੜਾ ਫੈਮਿਲੀ ਫਰੈਂਡ ਹੈ, ਹਨਾ। ਐਵਰੀ ਟਾਈਮ ਮੇਰੇ ਦੁੱਖ ਸੁੱਖ ਦੇ ਵਿੱਚ ਮੇਰੇ ਨਾਲ ਹੁੰਦਾ, ਹਨਾ। ਸੋ that's why ਉਹ ਇੱਕ ਮਿਊਜ਼ਿਕ ਤੋਂ ਬਿਨਾਂ ਵਾਲੀ ਅਟੈਚਮੈਂਟ ਹੈ।
ਅਟੈਚਮੈਂਟ ਹੈ, ਓਕੇ। ਦਿਲਜੀਤ ਜਾਂ ਅਮਰਿੰਦਰ?
ਆ ਦਿਲਜੀਤ ਅਮਰਿੰਦਰ ਤਾਂ ਦੋਨੇ ਹੀ ਮੇਰੇ ਲਈ ਸੇਮ ਹੀ ਨੇ, ਹਨਾ, ਕਿਉਂਕਿ ਮੇਰੀ ਦੋਨਾਂ ਨਾਲ ਓਨੀ ਆ, ਹਨਾ, ਜਿੰਨੀ ਉਹਦੇ ਨਾਲ ਆ ਓਨੀ ਉਹਦੇ ਨਾਲ ਆ, ਹਨਾ। ਸੋ ਮੈਨੂੰ ਲੱਗਦਾ ਕਿ ਦੋਨੇ ਹੀ ਸੇਮ ਨੇ, ਕੋਈ ਫਰਕ ਨਹੀਂ ਹੁੰਦਾ।
ਕੈਰੀ ਔਨ ਜੱਟਾ ਜਾਂ ਫਿਰ ਜੱਟ ਜੇਮਸ ਬੌਂਡ?
ਆ ਬੇਸਿਕਲੀ ਮੈਨੂੰ ਪਸੰਦ ਜੱਟ ਜੇਮਸ ਬੌਂਡ ਜ਼ਿਆਦਾ ਆ, ਹਨਾ। ਮੈਂ that type of ਹਨਾ ਬੰਦਾ ਵਾਂ ਥੋੜਾ ਜਿਹਾ, ਬਟ ਹਾਂ, ਕੈਰੀ ਔਨ ਜੱਟਾ ਮੇਰੇ ਲਈ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ, ਕਿਉਂਕਿ ਮੇਰੀ ਲਾਈਫ ਦਾ ਬਹੁਤ ਵੱਡਾ ਟਰਨਿੰਗ ਪੁਆਇੰਟ ਸੀ। ਉਸ ਤੋਂ ਪਹਿਲਾਂ ਮੇਰੀ ਫਿਲਮ ਆਈ ਸੀ ਮਿਰਜ਼ਾ, ਸੋ ਲੋਕਾਂ ਨੂੰ ਬਿਲਕੁਲ ਵਧੀਆ ਨਹੀਂ ਲੱਗੀ, ਹਨਾ। ਸੋ ਮੇਰਾ ਇੱਕ ਬੜਾ ਹੀ ਹਿੱਲਿਆ ਹੋਇਆ ਮਾਹੌਲ ਸੀ, ਹਨਾ। ਸੋ ਕੈਰੀ ਔਨ ਜੱਟਾ ਉਹ ਸੀ ਜਿਹਨੇ ਮੈਨੂੰ ਮੋਢਾ ਦੇ ਕੇ ਖੜਾ ਕੀਤਾ, ਸੋ ਹਮੇਸ਼ਾ ਉਹ ਵੀ ਨਾਲ ਰਹਿੰਦੀ ਹੈ।
ਟੀਨਾ ਆਹੂਜਾ ਜਾਂ ਫਿਰ ਜ਼ਰੀਨ ਖਾਨ?
ਜ਼ਰੀਨ ਖਾਨ। ਹਾਂ, ਰੀਜ਼ਨ ਐਡਾ ਵੀ ਕੁਝ ਖਾਸ ਨਹੀਂ ਹੈ, ਬਟ ਥੋੜਾ ਜਿਹਾ ਇਹ ਹੈ ਕਿ ਹਾਂ, ਇੱਕ ਤਾਂ ਜ਼ਰੀਨ ਖਾਨ ਨੇ ਮੇਰੇ ਨਾਲ ਬਹੁਤ ਹਿੱਟ ਫਿਲਮ ਦਿੱਤੀ ਹੈ ਤੇ ਹਾਂ, ਉਹ ਵੀ ਜੱਟ ਜੇਮਸ ਬੌਂਡ ਹੈ ਨਾ।
ਰੀਜ਼ਨ? ਐਂਡ ਉਹ ਵੀ ਤੁਹਾਡੀ ਪਸੰਦ ਦੀ ਜੱਟ ਜੇਮਸ ਬੌਂਡ।
ਤੇ ਦੂਸਰਾ ਇਹ ਆ ਵੀ ਜ਼ਰੀਨ ਨਾਲ ਅਸੀਂ ਇਨ ਟੱਚ ਰਹਿੰਦੇ ਆ ਥੋੜਾ, ਟੀਨਾ ਨਾਲ ਨਹੀਂ ਹੈਗੇ।
ਸੈਕਿੰਡ ਹੈਂਡ ਹਸਬੈਂਡ ਬਣੇ ਸੀ ਟੀਨਾ ਦੇ ਯਾਰ।
ਹਾਂ, ਉਹੀ ਗੱਲ ਆ, ਸੈਕੰਡ ਹੈਂਡ ਹਸਬੈਂਡ ਸੀ ਉਹ, ਪਰ ਸੈਕੰਡ ਹੈਂਡ ਹੀ ਰਹਿ ਗਿਆ ਕੰਮ। ਉਹ ਫਿਲਮ ਵੀ ਇੰਨੀ ਵਰਕ ਨਹੀਂ ਕੀਤੀ ਹੈਗੀ ਤੇ ਜੋੜੀ ਵੀ ਵਰਕ ਨਹੀਂ ਹੋਈ। ਕਿ ਐਕਚੁਅਲੀ ਕੀ ਹੈ ਨਾ, ਜਦੋਂ ਫਿਲਮ ਹਿੱਟ ਹੁੰਦੀ ਹੈ ਤਾਂ ਜੋੜੀ ਵੀ ਉਦੋਂ ਹੀ ਹਿੱਟ ਹੋ ਜਾਂਦੀ ਹੈ, ਹਨਾ। ਸੋ ਇਸ ਕਰਕੇ ਜ਼ਰੀਨ ਖਾਨ ਨਾਲ ਫਿਲਮ ਹਿੱਟ ਹੋਈ ਤਾਂ ਉਹ ਵੀ ਚੀਜ਼ ਅੱਛੀ ਲੱਗੀ, ਹਾਂ, ਡੈਫੀਨਿਟਲੀ ਫਰਕ ਪਿਆ।
ਪਰ ਸੈਕਿੰਡ ਹੈਂਡ ਹਸਬੈਂਡ ਤੋਂ ਤੁਸੀਂ ਕੀ ਸਿੱਖਿਆ ਗਿੱਪੀ? Because ਤੁਹਾਡਾ ਬਾਲੀਵੁੱਡ ਡੈਬਿਊ ਸੀ, ਹੈ ਨਾ? ਕਹਿੰਦੇ ਨੇ ਕਿ ਫੇਲੀਅਰ ਬੰਦੇ ਨੂੰ ਜ਼ਿਆਦਾ ਸਿਖਾਉਂਦਾ ਹੈ ਸਕਸੈਸ ਤੋਂ।
ਦੇਖੋ, ਸਿਖਾਉਂਦੀਆਂ ਤਾਂ ਸਾਰੀਆਂ ਚੀਜ਼ਾਂ ਹੀ ਨੇ ਜੀ। ਮੈਨੂੰ ਧਰਮ ਭਾਜੀ ਇੱਕ ਦਿਨ ਕਹਿੰਦੇ ਕਹਿੰਦੇ ਕਿ ਮੇਰੀ ਮਦਰ ਮੈਨੂੰ ਕਹਿੰਦੀ ਕਿਸੇ ਦਾ ਪੁੱਤ ਐਕਟਰ ਨਾ ਹੋਵੇ, ਕਹਿੰਦੀ ਐਕਟਰਾਂ ਦੀ ਕੀ ਜ਼ਿੰਦਗੀ ਆ, ਹਰ ਫਿਲਮ ਨਾਲ ਜਿਉਂਦੇ ਆ, ਹਰ ਫਿਲਮ ਨਾਲ ਮਰ ਜਾਂਦੇ ਆ, ਹਨਾ। ਸੋ ਸੇਮ ਹੀ ਗੱਲ ਹੈ ਜੀ, ਆ ਫਿਲਮ ਬਹੁਤ ਵੱਡੀ ਹਿੱਟ ਹੋ ਜੇ ਤਾਂ ਟੈਨਸ਼ਨ ਪੈ ਜਾਂਦੀ ਅਗਲੀ ਕੀ ਹੋਊਗੀ, ਹਨਾ, ਵੀ ਅਗਲੀ ਜੇ ਨਾ ਚੱਲੀ ਫਿਰ ਤਾਂ ਫਸ ਜਾਂਗੇ। ਜੇ ਫਿਲਮ ਫਲॉਪ ਹੋ ਜੇ ਫਿਰ ਬੰਦਾ ਫਿਰ ਟੈਨਸ਼ਨ ਹੈ, ਜੇ ਅਗਲੀ ਨਾ ਚੱਲੀ ਹੁਣ ਇਹ ਮਾੜੀ ਹੋ ਗਈ, ਹੈ ਨਾ। ਸੋ ਹਰ ਚੀਜ਼ ਸਿਖਾਉਂਦੀ ਹੈ। ਹਾਂ, ਮੈਨੂੰ ਲੱਗਦਾ ਕਿ ਜੇ ਕੋਈ ਚੀਜ਼ ਫੇਲ ਹੁੰਦੀ ਹੈ ਉਹ ਜ਼ਿਆਦਾ ਸਿਖਾਉਂਦੀ ਹੈ। ਉਹਦੇ 'ਚ ਬੜੀਆਂ ਚੀਜ਼ਾਂ ਤੁਹਾਡੇ ਸਾਹਮਣੇ ਆਉਂਦੀਆਂ, ਪਤਾ ਲੱਗਦਾ ਕਿ ਯਾਰ ਜਿਹੜੇ ਬੰਦੇ ਤੁਹਾਡੇ ਐ ਨਾਲ ਸੀ ਉਹ ਤੁਹਾਨੂੰ ਕੀ ਕਹਿਣ ਲੱਗ ਗਏ, ਕੀ ਚੀਜ਼ ਹੋ ਗਈ, ਕਿਵੇਂ ਸਮਾਂ ਬਦਲ ਗਿਆ। ਬਟ ਮੈਂ ਫਿਰ ਵੀ ਇਹ ਕਹਿਣਾ ਹੁੰਦਾ ਕਿ ਜ਼ਿੰਦਗੀ ਦੇ ਵਿੱਚ ਨਾ ਇਹ ਉਤਰਾਅ ਚੜ੍ਹਾਅ ਚੱਲਦੇ ਰਹਿਣੇ ਚਾਹੀਦੇ ਆ। ਬੰਦਾ ਔਕਾਤ 'ਚ ਰਹਿੰਦਾ, ਪੈਰ ਥੱਲੇ ਰਹਿੰਦੇ ਨੇ, ਸੋ ਚੱਲਦਾ ਰਹਿੰਦਾ। ਕੋਈ ਅਗਲੀ ਵਾਰੀ ਮਿਹਨਤ ਚੱਜ ਨਾਲ ਕਰਦਾ, ਜੇ ਕੋਈ ਗਲਤੀ ਕੀਤੀ ਹੁੰਦੀ ਹੈ ਤਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਦਾ।
ਸੋ ਮੈਂ ਤਾਂ ਆਲਵੇਜ਼ ਇਹ ਸੋਚਦਾ ਕਿ ਯਾਰ it's part of life, ਚੱਲਦੀਆਂ ਰਹਿੰਦੀਆਂ ਨੇ ਗੱਲਾਂ।
ਆਲਸੋ ਕ੍ਰਿਟਿਸਿਜ਼ਮ ਦੀ ਗੱਲ ਹੋਈ ਗਿੱਪੀ, ਸੋਸ਼ਲ ਮੀਡੀਆ ਤੇ ਅੱਜਕੱਲ੍ਹ ਖੁੱਲ੍ਹੇਆਮ ਲੋਕੀ ਕ੍ਰਿਟਿਸਾਈਜ਼ ਕਰ ਕਰਦੇ ਨੇ, ਹੈ ਨਾ? ਕੋਈ ਕਹਿੰਦਾ ਫੀਡਬੈਕ ਉਸੇ ਵੇਲੇ ਮਿਲ ਜਾਂਦਾ ਸਾਨੂੰ, ਪਰ ਕਈ ਲੋਕ ਅਬਿਊਸਿਵ ਲੈਂਗੁਏਜ ਯੂਜ਼ ਕਰਦੇ ਨੇ ਜਾਂ ਕੁਝ ਵੀ ਕਰਦੇ ਨੇ। ਤੁਸੀਂ ਇਹਨਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ? ਬੋਦਰ ਕਰਦੀਆਂ ਨੇ ਤੁਹਾਨੂੰ ਜਾਂ ਤੁਸੀਂ ਸਿੱਖਦੇ ਹੋ ਉਹਨਾਂ ਤੋਂ ਜਾਂ ਉਹਨਾਂ ਦੀ ਰਾਏ ਲੈਂਦੇ ਹੋ? Because ਅਸੀਂ ਤੁਹਾਨੂੰ ਕਦੇ ਵੀ, ਬਹੁਤ ਆਰਟਿਸਟ ਨੇ ਜਿਹੜੇ ਕਹਿੰਦੇ ਨੇ haters, I don't like haters, they are haters, but ਤੁਸੀਂ ਕਦੇ ਵੀ ਕਿਸੇ ਬਾਰੇ ਕੁਝ ਕਹਿੰਦੇ ਨਹੀਂ ਹੋ। So how do you take it?
ਪੰਦਰਾਂ ਕੁ ਪਰਸੈਂਟ ਬੰਦੇ ਇਦਾਂ ਦੇ ਹੁੰਦੇ ਨੇ ਮੈਨੂੰ ਲੱਗਦਾ ਕਿ ਮੇਰੀ ਬੁਰੀ ਚੀਜ਼ ਵੀ ਆਵੇ ਉਹ ਚੰਗੀ ਓ ਲਿਖਣੀ ਆ, ਹਨਾ। ਪੰਦਰਾਂ ਤੋਂ ਵੀ ਜ਼ਿਆਦਾ ਹੀ ਹੋ ਜਾਂਦੇ ਨੇ, ਪੰਜਾਹ ਪਰਸੈਂਟ ਵਾਲੇ ਹੋ ਜਾਂਦੇ ਨੇ, ਉਹਨਾਂ ਨੇ ਬੁਰੀ ਚੀਜ਼ ਨੂੰ ਵੀ ਚੰਗਾ ਲਿਖਣਾ। ਪੰਦਰਾਂ ਕੁ ਪਰਸੈਂਟ ਬੰਦੇ ਇਦਾਂ ਦੇ ਹੁੰਦੇ ਨੇ ਕਿ ਚੰਗੀ ਚੀਜ਼ ਨੂੰ ਵੀ ਬੁਰਾ ਹੀ ਲਿਖਦੇ ਨੇ, ਹਨਾ। ਉਹ ਵੈਸੇ ਹੀ ਟਾਈਮ ਪਾਸ ਕਰ ਰਹੇ ਹੁੰਦੇ ਨੇ ਕਿ ਯਾਰ ਇਹਨੂੰ ਇਦਾਂ ਲਿਖ ਦੋ, ਉਹਨੂੰ ਉਦਾਂ ਲਿਖ ਦੋ, ਹਾਂ ਟੈਨਸ਼ਨ ਡਿਵਰਟ ਉਹ ਨਹੀਂ। ਬਟ ਹਾਂ, ਸਿੱਖਣ ਨੂੰ ਚੀਜ਼ਾਂ ਮਿਲਦੀਆਂ, ਸਾਨੂੰ ਪੜ੍ਹ ਕੇ ਪਤਾ ਲੱਗ ਜਾਂਦਾ ਕਿ ਕਿਹੜਾ ਕਮੈਂਟ ਜੈਨੂਅਨ ਹੈ, ਕਿਹੜਾ ਨਹੀਂ ਜੈਨੂਅਨ ਹੈ, ਹਨਾ। ਸੋ ਇਸ ਕਰਕੇ ਅਸੀਂ ਹਰ ਬੰਦੇ ਦੀ ਐਡਵਾਈਸ ਲੈਂਦੇ ਹਾਂ ਤੇ ਟਰਾਈ ਕਰਦੇ ਹਾਂ ਕਿ ਨੈਕਸਟ ਟਾਈਮ ਉਸ ਚੀਜ਼ ਨੂੰ ਚੇਂਜ ਕੀਤਾ ਜਾਵੇ।
ਐਂਡ ਇੱਕ ਸਾਡਾ ਸੈਗਮੈਂਟ ਇਹ ਵੀ ਹੈ ਤਿੱਖਾ ਸਵਾਲ, ਉਸ ਅਸੀਂ ਥੋੜ੍ਹਾ ਜਿਹਾ ਤਿੱਖਾ ਸਵਾਲ ਪੁੱਛਦੇ ਹਾਂ। ਇਹ ਜਿਹੜਾ ਗਾਣਾ ਦੇਸੀ ਰੌਕਸਟਾਰ, ਕੁਝ ਲੋਕੀ ਸਪੂਫ ਜਿਹਾ ਵੀ ਬਣਾ ਦਿੰਦੇ ਨੇ, ਤੁਸੀਂ ਵੇਖਿਆ ਹੋਏਗਾ ਕਿ reply to Gippy Grewal song and reply to this.
ਅੱਛਾ,
ਤਾਂ ਕੋਈ ਕਹਿੰਦਾ ਕਿ ਯਾਰ ਮਤਲਬ ਕੁੜੀਆਂ ਬਾਰੇ ਇੱਦਾਂ ਨਹੀਂ ਕਹਿਣਾ ਚਾਹੀਦਾ ਕਿ ਪੱਟ ਲੈਣਗੇ ਜਾਂ ਜੋ ਵੀ। ਸੋ ਤੁਸੀਂ ਹਮੇਸ਼ਾ ਇੱਕ ਟ੍ਰੈਂਡ ਸੈਟਰ ਰਹੇ ਹੋ, ਪਰ ਇਸ ਵਾਰੀ ਲੱਗਦਾ ਕਿ ਤੁਸੀਂ ਟ੍ਰੈਂਡ ਨੂੰ ਫੋਲੋ ਕੀਤਾ, ਇਹ ਇਹੋ ਜਿਹਾ ਹੈ?
ਨਹੀਂ ਮੈਂ ਤਾਂ ਕੋਈ ਇਸ ਤਰ੍ਹਾਂ ਫੋਲੋ ਨਹੀਂ ਕੀਤਾ। ਮੈਨੂੰ ਇਹ ਲੱਗਦਾ ਕਿ ਸਗੋਂ ਤੋਂ ਮੈਂ ਤਾਂ ਆਪਣੇ ਗਾਣੇ ਦੇ ਵਿੱਚ ਹੀ ਉਸ ਚੀਜ਼ ਦਾ ਆਨਸਰ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਜਿਵੇਂ ਮੈਂ ਪਹਿਲਾਂ ਐਕਸਪਲੇਨ ਕੀਤਾ ਕਿ ਗਾਣਾ ਸੋਲੋ ਸੀ, ਠੀਕ ਹੈ, ਗਾਣਾ ਸੋਲੋ ਸੀ, ਕੁੜੀ ਦਾ ਪੱਖ ਨਹੀਂ ਸੀ, ਹਨਾ। ਬਟ ਮੈਂ ਕੁੜੀ ਦਾ ਪੱਖ ਵੀ ਬਰਾਬਰ ਰੱਖਿਆ। ਔਰ ਦੂਸਰੀ ਗੱਲ ਕੀ ਹੈ ਨਾ, ਦੋ ਤਰੀਕੇ ਦੇ ਗਾਣੇ ਹੁੰਦੇ ਨੇ। ਇੱਕ ਗਾਣੇ ਹੁੰਦੇ ਨੇ ਜਿਵੇਂ ਕਹਿ ਲਈਏ ਕਿ ਅਸੀਂ ਵਕਤ ਪਾ ਦਿਆਂਗੇ ਜ਼ਾਲਮ ਸਰਕਾਰਾਂ ਨੂੰ, ਹਨਾ, ਗੁਰੂ ਘਰ ਦੇ ਗੋਲਕ ਖਾ ਗਈਆਂ ਕਾਵਾਂ ਦੀਆਂ ਡਾਰਾਂ, ਹਨਾ, ਤੂੰ ਪਰਿਵਾਰ ਵਾਰ ਦਾ ਇਹ ਪਰਿਵਾਰ ਪਾਲਦੇ ਨੇ, ਹਨਾ। ਸੋ ਮੈਂ ਬਹੁਤ ਉੱਦਾਂ ਦੇ ਗੀਤ ਵੀ ਗਾਏ ਨੇ, ਹਨਾ, ਮੈਂ ਇੱਦਾਂ ਦੇ ਗੀਤ ਵੀ ਗਾਏ ਨੇ। ਸੋ ਇੱਕ ਹੁੰਦੀ ਹੈ ਕਿ ਛੇੜਛਾੜ, ਸ਼ਰਾਰਤ, ਹਨਾ, ਜੋ ਬਿੰਦਰਖੀਆ ਸਾਹਿਬ ਦੇ ਗੀਤ ਹੁੰਦੇ ਸੀ ਸ਼ਰਾਰਤੀ, ਹਨਾ, ਹੋਰ ਬੜੇ ਆਰਟਿਸਟ ਨੇ, ਹਨਾ, ਜਿਨ੍ਹਾਂ ਨੂੰ ਫੋਲੋ ਕਰਦੇ ਆ। ਅੱਜ ਕੱਲ੍ਹ ਲੋਕੀ ਕਈ ਵਾਰੀ ਉਸ ਚੀਜ਼ ਨੂੰ ਜ਼ਿਆਦਾ ਸੋਚ ਲੈਂਦੇ ਨੇ, ਕਿਉਂਕਿ ਹਰੇਕ ਹੀ ਗਾਣੇ ਦਾ ਬੰਦਾ ਗਾਣਾ ਬਾਅਦ ਚ ਖੋਲ੍ਹਦਾ, ਰਿਪਲਾਈ ਟੂ ਫਲਾਣਾ, ਰਿਪਲਾਈ ਟੂ ਫਲਾਣਾ, ਰਿਪਲਾਈ ਟੂ ਫਲਾਣਾ, ਹਨਾ। ਤੇ ਠੀਕ ਹੈ, ਅਸੀਂ ਤਾਂ ਬਾਕੀ ਦੇਖੋ ਗਾਣਾ ਲੋਕਾਂ ਦੀ ਕਚਹਿਰੀ ਜਾਂਦਾ, ਹਨਾ, ਗਾਣਾ ਹਿੱਟ ਹੁੰਦਾ, ਗਾਣਾ ਆਉਂਦਾ, ਜਿਹੜੀ ਚੰਗੀ ਚੀਜ਼ ਆ ਉਹ ਹਿੱਟ ਹੁੰਦੀ ਆ, ਜਿਹੜੀ ਬੁਰੀ ਚੀਜ਼ ਆ ਉਹ ਨਹੀਂ ਹਿੱਟ ਹੁੰਦੀ, ਹਨਾ। ਸੋ ਬਹੁਤ ਰੇਅਰ ਚਾਂਸਸ ਨੇ ਕਿ ਬੁਰੀ ਚੀਜ਼ ਹਿੱਟ ਹੋਵੇ, ਠੀਕ ਆ। ਕਦੇ ਮੈਂ ਕभी ਕਈ ਵਾਰੀ ਇਹ ਵੀ ਕਹਿਣਾ ਹੁੰਦਾ ਕਿ ਬਹੁਤ ਆਰਟਿਸਟ ਕਈ ਵਾਰੀ ਇੱਕ ਦੂਜੇ ਨਾਲ ਜੈਲਸ ਕਰਨ ਲੱਗ ਜਾਂਦੇ ਨੇ, ਉਹ ਕਹਿੰਦੇ ਨੇ ਉਹ ਯਾਰ ਉਹਦਾ ਫਲਾਣਾ ਗਾਣਾ ਚੱਲ ਗਿਆ, ਉਹਦਾ ਗਾਣਾ ਕੁਦਰਤੀ ਚੱਲ ਗਿਆ, ਅਗਲੀ ਵਾਰੀ ਦੇਖਾਂਗੇ। ਇੱਦਾਂ ਕੁਛ ਨਹੀਂ ਹੁੰਦਾ ਹੈਗਾ, ਗਾਣਾ ਅੱਛਾ ਹੁੰਦਾ ਤਾਂ ਹੀ ਚੱਲਦਾ ਵਾ, ਹਨਾ। ਸੋ ਇੱਦਾਂ ਦੀ ਕੋਈ ਮੈਨੂੰ ਲੱਗਦਾ ਚੀਜ਼ ਨਹੀਂ ਗੀ। ਬਾਕੀ ਮੈਂ ਮੈਨੂੰ ਲੱਗਦਾ ਕਿ ਕੋਈ ਚੀਜ਼ ਫੋਲੋ ਨਹੀਂ, ਮੈਂ ਇਹ ਨਹੀਂ ਗਾ ਕਿ ਮੈਂ ਟ੍ਰੈਂਡ ਨੂੰ ਫੋਲੋ ਕੀਤਾ ਜਾਂ ਟ੍ਰੈਂਡ ਨੇ ਮੈਨੂੰ ਫੋਲੋ ਕੀਤਾ। ਸੋ ਮੈਂ ਤਾਂ ਆਪਣੇ ਅਕੋਰਡਿੰਗ ਹੀ ਜਿਹੜਾ ਸੀਗਾ ਗਾਣਾ, ਗਾਣਾ ਤੁਸੀਂ ਇਕੱਲਾ ਸੁਣੋ ਤਾਂ ਆਡੀਓ ਦੇਸੀ ਆਡੀਓ ਬਿਲਕੁਲ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਮੈਂ ਤਾਂ ਉਵੇਂ ਬਣਾਇਆ ਸੀ, ਹੈ ਨਾ। ਸੋ ਵੀਡੀਓ ਡਾਇਰੈਕਟਰ ਨੇ ਵੀਡੀਓ ਬਣਾਇਆ ਆਪਣੇ ਹਿਸਾਬ ਦਾ, ਸਟਾਈਲਾਈਜ਼ਡ ਇਹ ਉਹ, ਹਨਾ। ਸੋ ਅੱਜ ਕੱਲ੍ਹ ਮੈਨੂੰ ਤਾਂ ਐਲਬਮਾਂ ਭੁੱਲ ਹੀ ਗਈਆਂ ਸੀ ਕਿਉਂਕਿ ਛੇ ਸਾਲ ਹੋ ਗਏ ਐਲਬਮ ਕੀਤੀ ਨੂੰ, ਹਨਾ। ਸੋ ਮੈਂ ਤਾਂ ਛੇ ਸਾਲਾਂ ਬਾਅਦ ਕੀਤੀ ਆ, ਬਟ ਮੈਂ thanks ਕਰਦਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਇੰਨੀ ਸਪੋਰਟ ਕੀਤੀ। ਮਤਲਬ ਕਹਿੰਦੇ ਹੁਣ ਤੱਕ ਦਾ, ਟਿਲ ਅੱਜ ਦੀ ਡੇਟ ਤੱਕ ਦਾ ਸਭ ਤੋਂ ਵੱਧ ਵਿਊਜ਼ ਵਾਲਾ ਗਾਣਾ ਸੀਗਾ ਜਿਹੜਾ ਉਹ ਇਹਨਾਂ ਇਹਨਾਂ ਡੇ ਦੇ ਵਿੱਚ ਹੋਇਆ, ਹਨਾ। ਰਿਕਾਰਡ ਹਨਾ ਇਹਨੇ ਬਣਾਇਆ ਹਨਾ, ਇਸ ਤੋਂ ਬਾਅਦ ਕਿਸੇ ਨੇ ਨਹੀਂ ਬਣਾਇਆ ਵਿਊਜ਼ ਦੇ ਵਿੱਚ, ਹਨਾ, ਜਾਂ ਹੋਰ ਕੁਝ। ਸੋ ਮੈਨੂੰ ਤਾਂ ਹੁਣ ਪਤਾ ਨਹੀਂ ਗਾ ਵੀ ਇਹ ਕਿੱਦਾਂ ਕੀ ਹੈ, ਕੀ ਚੀਜ਼ਾਂ ਨੇ। ਸੋ ਜੋ ਵੀ ਹੈਗਾ ਮੈਂ ਕਹਿੰਦਾ ਤੁਸੀਂ ਸੁਣੋ, ਗਾਣਾ ਅੱਛਾ ਹੈ, ਫੈਮਿਲੀ ਵਾਲਾ ਗਾਣਾ ਹੈ। ਸੋ ਕਰੇ ਇੰਜੋਏ ਕਰੋ ਗਾਣੇ ਨੂੰ। ਹਾਂ ਦਿਨੋਂ ਦਿਨ ਵੇਲ ਵਾਂਗੂ ਜਾਵੇਂ ਵੱਧਦੀ, ਤੂੰ ਸਾਡੇ ਸੀਨੇ ਵੱਜਦੀ, ਚੜ੍ਹਦੀ ਜਵਾਨੀ ਤੇਰੀ ਦੱਸੇ ਬੋਲ ਕੇ ਤੂੰ ਫਿਰੇ ਹਾਣ ਲੱਭਦੀ। ਦਿਨੋਂ ਦਿਨ ਵੇਲ ਵਾਂਗੂ ਜਾਵੇਂ ਵੱਧਦੀ, ਤੂੰ ਸਾਡੇ ਸੀਨੇ ਵੱਜਦੀ, ਚੜ੍ਹਦੀ ਜਵਾਨੀ ਤੇਰੀ ਦੱਸੇ ਬੋਲ ਕੇ ਤੂੰ ਫਿਰੇ ਹਾਣ ਲੱਭਦੀ। ਕਮਲ ਖਰੌੜ ਜੇ ਸ਼ਿਕਾਰੀ ਅੱਤ ਦੇ ਨੀ ਤੈਨੂੰ ਡੱਕ ਲੈਣਗੇ। ਹਾਂ ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ ਤੈਨੂੰ ਪੱਟ ਲੈਣਗੇ। ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ ਤੈਨੂੰ ਪੱਟ ਲੈਣਗੇ।
ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ ਵੇ, ਦੱਸ ਮੈਂ ਕੀ ਕਰਾਂ?
ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ ਤੈਨੂੰ ਪੱਟ ਲੈਣਗੇ।
ਓਏ ਮੇਰਾ ਨਾ ਕਸੂਰ ਮੇਰੇ ਗੋਰੇ ਰੰਗ ਦਾ ਵੇ, ਦੱਸ ਮੈਂ ਕੀ ਕਰਾਂ?
ਲੰਘਿਆ ਨਾ ਕਰ ਬਿੱਲੋ ਛੜਿਆਂ ਦੀ ਗਲੀ ਤੈਨੂੰ ਪੱਟ ਲੈਣਗੇ।
ਠੀਕ ਹੈ ਗਿੱਪੀ, ਸਾਡੇ ਨਾਲ ਗੱਲ ਕਰਨ ਲਈ ਬਹੁਤ ਬਹੁਤ ਸ਼ੁਕਰੀਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਕਰਕੇ।
Thank you,
It's always a pleasure to talk to you.
thank you sir.
And ਜਾਂਦੇ ਜਾਂਦੇ ਜੇ ਇੱਕ ਹੋਰ ਗੀਤ ਹੋ ਜਾਏ ਤੁਹਾਡੇ ਵੱਲੋਂ ਸਾਡੇ ਵਿਊਅਰਸ ਲਈ।
ਵਾਹ ਜੀ, ਗਾਣਾ ਮੈਂ ਦੇਸੀ ਰੌਕ ਸਟਾਰ ਚੋਂ ਹੀ ਸੁਣਾ ਦੇਣਾ ਜੀ। ਹੋ ਲੈ ਕੇ ਅਸਲਾ ਜੋ ਕਰਦੇ ਨੇ ਹਵਾ ਸੋਹਣੀਏ, ਨੀ ਪਾੜੂ ਅੱਖ ਵਾਲੀ ਘੂਰ ਨਾਲ ਪੱਟ ਹੋਣੀਏ। ਹੋਏ ਐਵੇਂ ਗੰਨਾ ਗੁੰਨਾ ਵਾਲੀਆਂ ਨੀ ਰੱਖੀਆਂ, ਪਰ ਹਿੱਕ ਵਿੱਚ ਜਾਨ ਰੱਖੀਆ। ਹੋ ਦਿਲ ਡਾਲਰਾਂ ਤੋਂ ਵੱਡਾ ਤੇਰੇ ਯਾਰ ਦਾ, ਭਾਵੇਂ ਜੇਬ ਵਿੱਚ ਭਾਨ ਰੱਖੀਆ। ਪੱਟ ਲੈਣਗੇ। ਹੋ ਲਾਉਂਦੇ ਨੇ ਸਕੀਮ ਮੁੰਡੇ ਮੋੜਾਂ ਉੱਤੇ ਬਹਿ ਕੇ ਤੇਰੇ ਗੋਰੇ ਰੰਗ ਦੀ, ਖੁੱਡਾਂ ਉੱਤੇ ਚਰਚਾ ਵੀ ਹੋਣ ਲੱਗ ਪਈ ਨੀ ਤੇਰੇ ਸੂਟ ਤੰਗ ਦੀ।